ਦੋ ਤੇ ਦੋ ਤੇ ਦੋ ਚਾਰ।
ਜੋ ਮੰਜ਼ਿਲ ਬਣਦੀ ਹੈ ਰੂਹ। ਸਾਰੇ ਸੇਵਾਦਾਰ, ਜਿਹੜਾ ਹੱਕ ਦਾ ਖਜ਼ਾਨਾ।
ਸੱਦਿਆ ਨੇ ਆਪਣੇ ਵਿਆਹ ਤੋਂ ਕਿੱਦਾਂ ਬਹੁਤੀ ਤੇਰੀ ਮੰਨੀ।
ਕਾਲੀ ਦੀ ਨੂੰ ਲਾਵੇ ਗੱਲ ਨਹੀਂ।
ਅਲੀ ਦੀ ਗੁਲਾਮੀ ਕਰ ਲਈਏ। ਕਸਮ ਖੁਦਾ ਦੀ ਕਸਮ ਖੁਦਾ ਦੀ, ਕਸਮ ਖੁਦਾ ਦੀ ਯਾਰ, ਕਸਮ ਖੁਦਾ ਦੀ। ਸਾਨੂੰ ਫੜ ਦੀ ਦਾਦੀ ਅਲੀ ਅਲੀ ਜਿਹਨੇ ਜਿਹਨੇ ਅਲੀ ਦੀ ਗੁਲਾਮੀ ਕਰ ਲਈਏ ਸਰਕਾਰ, ਜਿਹਨੇ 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 ਅਲੀ ਦੀ ਗੁਲਾਮੀ ਕਰ ਲਈਏ।
ਹੋਵੇ ਤੇ ਵੱਟਾ ਕੋਈ ਨਾ ਮਾਰੇ। ਜਦੋਂ ਵਰਸਣ ਵਾਲਾ ਬੰਦਾ ਹੋ ਜਾਂਦਾ ਗੁਰੂ ਵਾਲਾ, ਫਿਰ ਰਹਿਮਤਾਂ ਵਰਸਦੀਆਂ ਨੇ। ਸੋ ਨੂਰੁੱਦੀਨ ਸੱਚੀ ਸਰਕਾਰ ਉਹਨਾਂ ਦੇ ਪਾਕ ਮੁਕੱਦਸ ਦਰਬਾਰ ਤੇ ਹਰ ਸਾਲ ਦੀ ਤਰ੍ਹਾਂ ਹਾਜ਼ਰ ਵਾਲੇ ਬਾਬਾ ਜੀ, ਜਿਨ੍ਹਾਂ ਨੇ ਦਾਸ ਨੂੰ ਇਸ ਮੇਲੇ ਤੇ ਅਸ਼ੀਰਵਾਦ ਦਿੱਤਾ ਸੀ, ਪਹਿਲੀ ਦਫਾ ਹਾਜ਼ਰੀ ਕਰਨ ਦਾ। ਨੂਰੁੱਦੀਨ ਸੱਜਣ ਪੀਰ ਦੀ ਮੌਜ ਹੋ ਜਾਏ ਤੇ ਫਲ ਲਾ ਦੇਵੇ ਸੁੱਕੀਆਂ ਟਾਹਲੀਆਂ ਨੂੰ। ਜਿੱਥੇ ਨੂਰੁੱਦੀਨ ਆ ਪੀਰਾਂ ਦੀ ਮੌਜ ਹੋ ਜਾਏ ਤੇ ਫਲ ਲਾ ਦੇਵੇ ਸੁੱਕੀਆਂ ਟਾਹਲੀਆਂ ਨੂੰ। ਉਹਦੀਆਂ ਹਾਜ਼ਰੀਆਂ ਭਰ ਰਹੇ ਆਪਾਂ, ਆਪਾਂ ਸਾਰੇ ਉਹਦੇ ਨੌਕਰ ਹਾਂ। ਇੱਕ ਵਾਰੀ ਪੀਰ ਸੱਜਣ ਨੂਰੁੱਦੀਨ ਦੇ ਨਾਂ ਤੇ ਭਰ ਕੇ ਤਾੜੀਆਂ ਲਾਓ। ਉਹ ਜਿਸ ਗਲੀਆਂ ਮੇਰਾ ਸੋਹਣਾ ਲੱਗਦਾ, ਸੋ ਗਲੀਆਂ ਭਰਪੂਰ, ਸੋ ਗਲੀਆਂ ਭਰਪੂਰ, ਸੋ ਗਲੀਆਂ ਭਰਪੂਰ, ਭਰਪੂਰ, ਸੋ ਗਲੀਆਂ ਭਰਪੂਰ, ਸੋ ਗਲੀਆਂ ਭਰਪੂਰ। ਉਹ ਸੱਜਣ ਪੀਰ ਸਰਕਾਰ ਦਾ, ਸੱਜਣ ਪੀਰ ਸਰਕਾਰ ਦਾ, ਪੀਰ ਸਰਕਾਰ ਦਾ, ਸੱਜਣ ਪੀਰ ਸਰਕਾਰ ਦਾ। ਅਗਲ ਦੁਨੀਆ ਦਾ ਹੋਰ ਖਵਾਲਾ, ਹੋਰ ਕਿਸੇ ਹੱਥ ਡੋਰ ਨਹੀਂ, ਹੋਰ ਕਿਸੇ ਹੱਥ ਡੋਰ ਨਹੀਂ, ਹੋਰ ਕਿਸੇ ਹੱਥ ਡੋਰ ਨਹੀਂ। ਅਗਲ ਦੁਨੀਆ ਦਾ ਹੋਰ ਖਵਾਲਾ, ਹੋਰ ਕਿਸੇ ਹੱਥ ਡੋਰ ਨਹੀਂ, ਹੋਰ ਕਿਸੇ ਹੱਥ ਡੋਰ ਨਹੀਂ, ਹੋਰ ਕਿਸੇ ਹੱਥ ਡੋਰ।
ਇਹਨਾਂ ਉੱਚਿਆਂ ਦੇ ਦਾਦਾ ਨੀਵਿਆਂ ਸੰਗ ਨਿਮਾਣੀ, ਧੁੱਪੇ ਸੰਧੀਆਂ ਮੁੱਢਾਂ ਨੂੰ ਕਰਦੀਆਂ ਛਾਏ। ਉਹ ਘਰ ਵਸਦੇ ਉੱਜੜ ਜਾਂਦੇ, ਉਹ ਘਰ ਵਸਦੇ ਉੱਜੜ ਜਾਂਦੇ।
ਜਿੱਥੇ ਬਲਦੇ ਚੁੱਲ੍ਹੇ ਨਾ। ਮਾਂ ਦੀ ਗੋਦੀ ਵਾਲਾ ਨਿੱਘ ਸਾਰੀ ਉਮਰ ਵੀ ਭੁੱਲੇ ਨਾ। ਮਾਂ ਦੀ ਗੋਦੀ ਵਾਲਾ ਨਿੱਘ ਸਾਰੀ ਉਮਰ ਵੀ ਭੁੱਲੇ ਨਾ।
ਵੀ ਘਰ ਵਸਦੇ ਵਿਆਹ ਕਰਾ।
ਹਾਂਜੀ।
ਹਾਂ, ਬੰਦੇ ਨੂੰ ਇਕੱਲੇ ਨੂੰ ਰਹਿਣਾ ਬਹੁਤ ਔਖਾ ਆ। ਕੋਈ ਵੀ ਜੀ ਆ ਜੀ ਇਕੱਲਾ ਨਹੀਂ ਰਹਿ ਸਕਦਾ। ਮਹਾਰਾਜ ਸਭ ਨੂੰ। ਜਲੰਧਰ ਦੀ ਆ।
ਹਾਂਜੀ ਹਾਂਜੀ, ਬੋਲਣਾ ਕਹਿਣਾ ਚਾਹੁੰਦੇ ਕੁਛ ਮੇਲੇ ਦੇ ਮੌਕੇ ਤੇ?
ਬਸ ਮੇਲਾ ਬਾਬਿਆਂ ਦੀ ਕਿਰਪਾ ਨਾਲ ਬਹੁਤ ਵਧੀਆ ਹੋ ਗਿਆ।
ਅੱਛਾ, ਤੇ
ਦੇਖੋ ਜੀ, ਸਭ ਤੋਂ ਤਾਂ ਪਹਿਲਾਂ ਮੈਂ ਕਹੂੰਗਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਪੀਰਾਂ ਦੀ, ਜੈ ਮਸਤਾਂ ਦੀ। ਸਾਨੂੰ ਜੀ ਮੇਲਾ ਕਰਵਾਉਂਦਿਆਂ ਨੂੰ ਤਕਰੀਬਨ ਤੀਹ ਤੋਂ ਇਕੱਤੀ ਸਾਲ ਹੋ ਗਏ ਆ, ਜੋ ਕਿ ਦੇਸੀ ਮਹੀਨਾ ਹਾੜ ਤੀਹ ਗਏ 'ਤੇ ਹੁੰਦਾ ਆ। ਅਤੇ ਇਹ ਮੇਲਾ ਅਸੀਂ ਦੋ ਬ੍ਰਦਰ ਆ, ਮੇਰਾ ਛੋਟਾ ਭਰਾ ਰਜਿੰਦਰ ਸਿੰਘ ਆ ਅਤੇ ਮੈਂ ਆ ਜੀ। ਬਾਕੀ ਸਾਧ ਸੰਗਤ ਦੇ ਸਹਿਯੋਗ ਨਾਲ ਮੇਲਾ ਬਹੁਤ ਵਧੀਆ ਕਰਵਾਉਂਦੇ ਆ। ਇਹ ਬੜਾ ਪੁਰਾਣਾ ਇਤਿਹਾਸ ਆ ਜੀ, ਸਾਡੇ ਵੀ ਸੁਣਨ ਤੋਂ ਪਹਿਲਾਂ ਦਾ ਇਤਿਹਾਸ ਆ। ਬਾਕੀ ਬੜੀ ਬਾਬਾ ਜੀ ਦੀ ਕਿਰਪਾ ਆ ਅਤੇ ਹੋਰ ਸਾਧ ਸੰਗਤ ਸਾਡੇ ਨਾਲ ਬਹੁਤ ਜੁੜੀ ਹੋਈ ਆ। ਇਸ ਕਰਕੇ ਹਰ ਸਾਲ ਦੀ ਤਰ੍ਹਾਂ ਇਹ ਮੇਲਾ ਮਨਾਇਆ ਜਾਂਦਾ ਔਰ ਬਹੁਤ ਵਧੀਆ ਮੇਲਾ ਹੁੰਦਾ ਆ। ਇਹ ਬਾਬਾ ਜੀ ਦੀ ਬੜੀ ਕਿਰਪਾ ਆ ਉਹਨਾਂ।
ਤੇ ਤੀਹ ਹਾੜ ਦਾ ਮੇਲਾ ਹੁੰਦਾ ਜੀ?
ਹਾਂਜੀ, ਤੀਹ ਹਾੜ ਦਾ ਹੁੰਦਾ ਜੀ। ਕਈ ਵਾਰੀ ਚੌਦਾਂ ਜੁਲਾਈ ਆ ਜਾਂਦੀ, ਕਈ ਵਾਰੀ ਪੰਦਰਾਂ ਜੁਲਾਈ ਆ ਜਾਂਦੀ, ਕਈ ਵਾਰੀ ਅੱਜ ਤੇਰ੍ਹਾਂ ਜੁਲਾਈ ਨੂੰ ਸੀਗਾ ਜੀ। ਇਸ ਕਰਕੇ ਦਿਨ ਅੱਗੇ ਪਿੱਛੇ ਹੁੰਦੇ ਰਹਿੰਦੇ, ਲੇਕਿਨ ਜਿਹੜੀ ਦੇਸੀ ਮਹੀਨੇ ਦੀ ਤਰੀਕ ਆ ਉਹ ਤੀਹ ਹਾੜ ਹੈ ਜੀ।
ਇਸ ਮੌਕੇ ਤੇ ਪਰਮ ਸਤਿਕਾਰਯੋਗ ਸਾਡੇ ਜਿਨ੍ਹਾਂ ਦੀ ਰਹਿਨੁਮਾਈ ਦੇ ਹੇਠ ਸਾਰਾ ਮੇਲਾ ਲੱਗ ਰਿਹਾ।
ਪਰਿਵਾਰ, ਸਤਿਕਾਰਯੋਗ ਸਾਡੇ ਵੱਡੇ ਭਾਜੀ ਗੁਰਦਰਸ਼ਨ ਸਿੰਘ ਜੀ, ਰਜਿੰਦਰ ਸਿੰਘ ਜੀ, ਬਿੱਟੂ ਭਾਜੀ, ਉਹਨਾਂ ਦੇ ਸਾਰੇ ਪਰਿਵਾਰ ਵੱਲੋਂ ਬੜੀ ਸ਼ਾਨੋ ਸ਼ੌਕਤ ਦੇ ਨਾਲ, ਬੜੇ ਸਤਿਕਾਰ ਦੇ ਨਾਲ, ਸਲੀਕੇ ਦੇ ਨਾਲ ਹਰ ਸਾਲ ਦੀ ਤਰ੍ਹਾਂ ਸਾਲਾਨਾ ਉਰਸ, ਸਾਲਾਨਾ ਮੇਲਾ ਮਨਾਇਆ ਜਾ ਰਿਹਾ। ਸੋ ਹਰ ਸਾਲ ਇੱਥੋਂ ਹਰ ਇੱਕ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਧਨੌਲਾ ਪਰਿਵਾਰ ਵੱਧ ਚੜ੍ਹ ਕੇ ਵੱਧ ਤੋਂ ਵੱਧ ਸੇਵਾ ਕਰਦੇ ਨੇ, ਹਰ ਸਾਲ ਮੇਲਾ ਮਨਾਉਂਦੇ ਨੇ। ਮਾਲਕ ਇਹਨਾਂ ਦੀ ਸੇਵਾ ਲੇਖੇ ਵਿੱਚ ਲਾਵੇ ਧਨੌਲਾ ਪਰਿਵਾਰ ਦੀ, ਧਨੋਵਾ ਪਰਿਵਾਰ ਦੀ।
ਧਨੋਆ ਧਨੋਆ ਧਨੋਆ।
ਤੇ ਧੰਨਵਾਦ ਕਰਦੇ ਹਾਂ ਅਸੀਂ ਤੇ ਗੋਬਿੰਦ ਭਾਜੀ ਜਿਹੜੇ ਇਸ ਮੇਲੇ ਨੂੰ ਕਵਰ ਕਰਦੇ ਨੇ, ਸਾਰੇ ਦੇਸ਼ਾਂ ਵਿਦੇਸ਼ਾਂ ਤੱਕ ਇਹਨਾਂ ਨੇ ਪਹੁੰਚਾਉਣਾ ਨਿਊਜ਼, ਇੰਡੀਆ ਨਿਊਜ਼। ਧੰਨਵਾਦ ਕਰਦੇ ਹਾਂ ਗੋਬਿੰਦ ਭਾਜੀ ਦਾ, ਜਿਨ੍ਹਾਂ ਦਾ ਮਾਲਕ ਤੇ ਬਹੁਤ ਵੱਡੀ ਕਿਰਪਾ ਆ, Grd Films, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਗੋਬਿੰਦ ਭਾਜੀ ਦਾ ਖਾਸ ਕਰਕੇ ਸ਼ੁਕਰੀਆ ਅਦਾ ਕਰਦੇ ਹਾਂ। ਬਾਬਾ ਨੂਰਲਦੀਨ ਸੱਜਦ ਪੀਰ ਸੱਚੀ ਸਰਕਾਰ ਇਹਨਾਂ ਤੇ ਵੀ ਹੋਰ ਨਜ਼ਰੇ ਕਰਮ ਕਰਨ। ਸੋ ਜੈਕਾਰਾ ਬਾਬੇ ਨੂਰਲਦੀਨ ਦਾ, ਬੋਲ ਸੱਚੇ ਦਰਬਾਰ ਕੀ ਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।